ਚੋਰਾਂ ਨੇ ਇੱਕ ਰਾਤ ਵਿੱਚ ਚਾਰ ਦੁਕਾਨਾਂ ਦੇ ਸ਼ਟਰ ਭੰਨ ਚੋਰੀ ਦੀਆਂ ਘਟਨਾਵਾਂ ਨੂੰ ਦਿੱਤਾ ਅੰਜਾਮ, ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਹੋਈਆਂ ਕੈਦ। ਸ਼੍ਰੀ ਮੁਕਤਸਰ ਸਾਹਿਬ ਵਿਖੇ ਇੱਕ ਵਾਰ ਫਿਰ ਚੋਰਾਂ ਦੇ ਹੌਸਲੇ ਬੁਲੰਦ ਦਿਖਾਈ ਦੇ ਰਹੇ ਨੇ। ਚੋਰਾਂ ਨੇ ਬੀਤੀ ਰਾਤ ਅਬੋਹਰ ਰੋਡ ਤੇ ਖੱਡੀਆਂ ਵਾਲੀ ਗਲੀ ਅਤੇ ਮੋੜ ਰੋਡ ਤੇ ਚਾਰ ਦੁਕਾਨਾਂ ਦੇ ਸ਼ਟਰ ਭੰਨੇ ਅਤੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਕੇ ਚਲਦੇ ਬਣੇ। ਅੱਜ ਸਵੇਰੇ ਦਸ ਵਜੇ ਦੁਕਾਨਦਾਰਾਂ ਨੇ ਦੱਸਿਆ ਕਿ ਚੋਰੀ ਦੀਆਂ ਇਹਨਾਂ ਘਟਨਾਵਾਂ ਨੇ ਉਹਨਾਂ ਦਾ ਹਜ਼ਾਰਾਂ ਰੁਪਏ ਦਾ ਨੁਕਸਾਨ ਕੀਤਾ ਹੈ। ਚੋਰੀ ਦੀਆਂ ਇਹ ਘਟਨਾਵਾਂ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈਆਂ ਨੇ। ਚੋਰਾਂ ਨੇ ਖੱਡੀਆਂ ਵਾਲੀ ਗਲੀ ਦੇ ਵਿੱਚ ਦਸ਼ਮੇਸ਼ ਡੇਅਰੀ, ਮੋੜ ਰੋਡ ਤੇ Gurmeet Pipe and Solar System, Romana Service Station and R O System ਅਤੇ ਇੱਕ ਕਰਿਆਨਾ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ। ਦੁਕਾਨਦਾਰਾਂ ਨੇ ਜ਼ਿਲ੍ਹਾ ਅਤੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਰਾਤ ਸਮੇਂ ਪੁਲਿਸ ਪੈਟਰੋਲਿੰਗ ਵਿੱਚ ਵਾਧਾ ਕੀਤੇ ਜਾਣ ਦੀ ਮੰਗ ਕੀਤੀ ਹੈ। ਜ਼ਿਕਰਯੋਗ ਹੈ ਕਿ ਬੀਤੀ ਸਤਾਰਾਂ ਜੂਨ ਦੀ ਰਾਤ ਵੀ ਕਾਰ ਵਿੱਚ ਸਵਾਰ ਹੋ ਕੇ ਆਏ ਲੁਟੇਰਿਆਂ ਨੇ ਬਿਨਾਂ ਕਿਸੇ ਖੌਫ ਦੇ ਕੋਟਕਪੂਰਾ ਰੋਡ ਤੇ ਇੱਕ ਕਰਿਆਨਾ ਦੁਕਾਨ ਦਾ ਸ਼ਟਰ ਭੰਨ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ, ਜਦਕਿ ਇਸ ਤੋਂ ਪਹਿਲਾਂ ਇਹਨਾਂ ਚੋਰਾਂ ਨੇ ਹੀ ਪਿੰਡ ਰੁਪਾਣਾ ਵਿਖੇ ਇੱਕ ਬੇਕਰੀ ਨੂੰ ਵੀ ਆਪਣਾ ਨਿਸ਼ਾਨਾ ਬਣਾਇਆ ਸੀ।
ਤੇਜਵੰਤ ਸਿੰਘ ਵੀਰੇ।
ਤੇ ਕਿਹੜੀ ਰੋਡ ਤੇ ਦੁਕਾਨ ਤੁਹਾਡੀ?
ਅਬੋਹਰ ਰੋਡ, ਖੱਡੀਆਂ ਵਾਲੀ ਗਲੀ ਬਈ।
ਕੀ ਗੱਲ ਬਣੀ ਬਾਈ?
ਵੀਰੇ, ਰਾਤੀ ਚੋਰਾਂ ਨੇ ਚੋਰੀ ਕੀਤੀ ਇੱਧਰ ਤੇ ਕਾਰੀ ਨੁਕਸਾਨ ਕਰ ਗਏ, ਨਾਲੇ ਸ਼ਟਰ ਉਖਾੜ ਗਏ ਤੇ ਬਾਕੀ ਚੋਰੀ ਕਰ ਗਏ।
ਹੂੰ ਹੂੰ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਹੋ ਹੀ ਗਿਆ ਬਈ ਵੀਹ ਤੀਹ ਦਾ ਤਾਂ।
ਕੀ ਮੰਗ ਕਰਦੇ ਹੋ?
ਮੰਗ ਵੀਰੇ ਕਿ ਚੋਰ ਵੀ ਫੜੇ ਜਾਣ, ਨਾਲੇ ਸਾਡੀ ਭਰਪਾਈ ਹੋਵੇ।
ਠੀਕ ਹੈ ਜੀ।
ਹਾਂਜੀ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਤੇ ਕੀ ਗੱਲ ਬਣੀ ਬਾਈ, ਇਹ ਕਿਹੜਾ ਰੋਡ ਹੈ ਇਹ?
ਇਹ ਬਾਈ ਮੌੜ ਰੋਡ ਹੈ ਤੇ ਗਊਸ਼ਾਲਾ ਦੇ ਨੇੜੇ।
ਹੂੰ
ਤੇ ਰਾਤ ਅਸੀਂ ਦੁਕਾਨਾਂ ਵਧਾ ਕੇ ਗਏ ਹਾਂ ਤੇ ਸਵੇਰ ਵੀ ਸਾਨੂੰ ਕਿਸੇ ਸੱਜਣ ਮਿੱਤਰ ਨੇ ਦੱਸਿਆ ਵੀ ਤੁਹਾਡੀਆਂ ਦੁਕਾਨਾਂ ਟੁੱਟੀਆਂ ਪਈਆਂ।
ਹੂੰ
ਤੇ ਅਸੀਂ ਜਦੋਂ ਆਏ ਆ ਤੇ ਵੇਖੇ ਸ਼ਟਰ ਸਾਡੇ ਟੁੱਟੇ ਪਏ ਸੀਗੇ, ਗੱਲਿਆਂ ਗੁੱਲਾਂ ਦੇ ਵਿੱਚ ਸਾਡੇ ਸਾਰਾ ਕੁਝ ਖਲਾਰਾ ਸੀਗਾ ਅੰਦਰ।
ਹੂੰ
ਮੇਰੀਆਂ ਮੋਟਰਾਂ ਚੱਕੀਆਂ ਗਈਆਂ ਜੀ, ਚਾਰ ਪੰਜ ਪੀਸ ਮੋਟਰਾਂ ਸੀ, ਗੱਲੇ ਦੇ ਵਿੱਚ ਕੈਸ਼ ਸੀਗਾ ਥੋੜ੍ਹਾ ਬਾਹਲਾ ਤੇ ਉਹ ਚੱਕਿਆ ਗਿਆ।
ਹੂੰ ਹੂੰ
ਤੇ ਬਾਕੀ ਜਿਹੜੇ ਕੋਈ ਹੋਰ ਸੀ, ਸੋਲਰ ਦੀ ਆਈਟਮ ਸੀ, ਕਾਫੀ ਮਹਿੰਗੀ ਹੁੰਦੀ ਆ ਉਹ, ਉਹ ਚੱਕੀਆਂ ਗਈਆਂ ਕੁਛ ਆਈਟਮਾਂ। ਤੇ ਕਾਫੀ ਜਾਣੀ ਕਿ ਮੇਰਾ ਨੁਕਸਾਨ ਹੋਇਆ, ਵੀਹ ਪੱਚੀ ਹਜ਼ਾਰ ਰੁਪਈਏ ਦਾ ਨੁਕਸਾਨ ਹੋ ਗਿਆ ਮੇਰਾ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਦੇ ਜਿਹੜੇ ਚੋਰ ਆ, ਜਿਹੜੇ ਇੱਥੇ ਫਿਰਦੇ ਆ ਰਾਤ ਨੂੰ, ਇਹਨਾਂ ਦੇ ਮਾੜਾ ਜਿਹਾ ਵੀ ਕੱਸਿਆ ਜਾਵੇ ਇਹਨਾਂ ਤੇ ਸ਼ਿਕੰਜਾ।
ਸਾਹਮਣੇ।
ਹਾਂਜੀ।
ਰਵੀ ਕੁਮਾਰ ਆ ਜੀ।
ਤੇ ਕਿਹੜਾ ਵਰਕਸ਼ਾਪ ਹੈ?
ਇਹ ਰਮਾਣਾ ਸਰਵਿਸ ਸਟੇਸ਼ਨ ਦੀ।
ਕੀ ਗੱਲ ਬਣੀ ਬਾਈ?
ਇਹ ਗੱਲ ਜਦੋਂ ਮੈਂ ਤੜਕੇ ਆਇਆ, ਸਵੇਰ ਛੇ ਵਜੇ ਆਉਣਾ ਹੁੰਦਾ, ਛੇ ਵਜੇ ਆ ਕੇ ਦੇਖਿਆ ਵੀ ਜਿੰਦਰਾ ਖੋਲ੍ਹਣ ਲੱਗਿਆ ਸੀਗਾ।
ਹੂੰ
ਜਿੰਦਰਾ ਖੋਲ੍ਹ ਕੇ ਦੇਖਣ ਲੱਗਿਆ ਤੇ ਪਤਾ ਲੱਗਿਆ ਵੀ ਪੱਟਿਆ ਪਿਆ ਹੈਗਾ ਜਿੰਦਰਾ, ਤੇ ਵਿੱਚੋਂ ਤਿੰਨ ਹਜ਼ਾਰ ਦੇ ਢਾਲੇ ਸੀਗੇ ਤੇ ਬਾਕੀ ਗੱਲੇ 'ਚ ਪਏ ਸੀਗੇ ਦੋ ਤਿੰਨ ਹਜ਼ਾਰ ਰੁਪਇਆ, ਉਹ ਲੈ ਗਏ।
ਹੂੰ ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਵੀ ਸਰਕਾਰ ਨੂੰ ਐ ਕਹਿੰਦੇ ਆ ਵੀ ਇਹ ਪੀਸੀਆਰ ਵਾਲਿਆਂ ਨੂੰ ਬਈ ਰਾਤ ਨੂੰ ਗੇੜਾ ਤਾਂ ਮਾਰਿਆ ਕਰੋ, ਨੁਕਸਾਨ ਹਰੇਕ ਦਾ ਹੋਇਆ ਹੈਗਾ। ਹੁਣ ਦੱਸੋ ਕੀ ਕਰੀਏ, ਸਾਡਾ ਇਹਦੇ 'ਚ ਕੀ ਕਸੂਰ ਹੈਗਾ? ਅਸੀਂ
ਠੀਕ ਹੈ।
ਨੀਲੂ ਜੀ।
ਤਾਂ ਕੀ ਗੱਲ ਬਣੀ ਜੀ?
ਹਾਂਜੀ।
ਕੀ ਗੱਲ ਹੋਈ ਜੀ?
ਗੱਲ ਕੋਈ ਨਹੀਂ, ਮੈਂ ਸਵੇਰੇ ਆ ਕੇ ਵੇਖਿਆ ਜੀ, ਸ਼ਟਰ ਪੱਟਿਆ ਪਿਆ ਸੀਗਾ ਜੀ, ਚੱਕਿਆ ਹੋਇਆ ਸੀਗਾ ਅੰਦਰੋਂ ਜੀ।
ਹੂੰ
ਇਹ ਗੱਲ ਹੈ।
ਤੇ ਕਿੰਨਾ ਕੁ ਨੁਕਸਾਨ ਕਰਕੇ ਤੁਹਾਡਾ?
ਇਹ ਜੀ ਦੋ ਚਾਰ ਹਜ਼ਾਰ ਦਾ ਜੀ।
ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਬਸ ਰਾਤ ਨੂੰ ਬਸ ਧਿਆਨ ਰੱਖਿਆ ਜਾਵੇ, ਚੋਰੀ ਬਚਿਆ ਜਾਵੇ।
ਮੇਰਾ ਨਾਮ ਸੰਜੀਵ ਕੁਮਾਰ ਟਿੰਕੂ ਹੈ ਜੀ। ਰਾਤ ਇੱਥੇ ਮਹਿੰਦਰ ਹੋਟਲ ਵਾਲੀ ਗਲੀ ਦੇ ਵਿੱਚ ਚੋਰੀ ਹੋਈ ਹੈ। ਨਾਲ ਹੀ ਸੜਕ ਮੁੜਦਿਆਂ ਸਾਰ ਤਿੰਨ ਚਾਰ ਦੁਕਾਨਾਂ ਨੂੰ ਚੋਰਾਂ ਨੇ ਰਾਤ ਹੱਥ ਸਾਫ਼ ਕੀਤਾ ਹੈ। ਦੇਖੋ ਜੀ, ਮੁਕਤਸਰ ਸ਼ਹਿਰ ਦੇ ਵਿੱਚ ਅੱਜ ਨਾ ਚੋਰਾਂ ਦਾ ਰਾਜ ਹੈ। ਰੋਜ਼ ਚੋਰੀਆਂ ਹੁੰਦੀਆਂ ਰਾਤ ਨੂੰ। ਰਾਤ ਵਾਲੀ ਸੀ ਵੀਡੀਓ ਵੇਖੀ, ਦੇਖੋ ਵੱਡੇ ਵੱਡੇ ਟੰਬੇ ਲੈ ਕੇ ਆਏ। ਇੱਕ ਦੁਕਾਨ ਤੇ ਸ਼ਟਰ ਦੇ ਥੱਲੇ ਟੰਬਾ ਲਾ ਕੇ ਉਹਨਾਂ ਨੇ ਸ਼ਟਰ ਚੱਕਤਾ ਡੈਰੀ ਦਾ। ਤੇ ਇੱਕ ਦੁਕਾਨ ਤੇ ਚੋਰੀ ਨਹੀਂ ਹੋਈ, ਚਾਰ ਦੁਕਾਨਾਂ ਤੇ ਚੋਰੀ ਹੋਈ ਆ। ਕਿੱਡੇ ਹੌਸਲੇ ਚੋਰਾਂ ਦੇ ਬੁਲੰਦ ਹੈ, ਕਿਸੇ ਦਾ ਕੋਈ ਖੌਫ ਹੈ ਨਹੀਂਗਾ, ਪ੍ਰਸ਼ਾਸਨ ਦਾ, ਪੁਲਿਸ ਦਾ ਵੀ ਖੌਫ ਹੈ ਨਹੀਂਗਾ ਇਹਨਾਂ ਨੂੰ। ਇੰਨੀਆਂ ਚੋਰੀਆਂ ਰੋਜ਼ ਹੁੰਦੀਆਂ ਰਾਤ ਨੂੰ, ਬਿਨ ਆਗਾ।
ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ, ਪ੍ਰਸ਼ਾਸਨ ਨੂੰ ਅ, ਧਿਆਨ ਦੇਣਾ ਚਾਹੀਦਾ ਜੀ। ਰਾਤ ਨੂੰ ਅ, ਜੇ ਕੋਈ ਪ- ਪੁਲਿਸ ਪ੍ਰਸ਼ਾਸਨ ਮੁਲਾਜ਼ਮ ਲੱਗੇ ਹੋਣ ਤਾਂ ਇਹੋ ਜਿਹੀ ਵਾਰਦਾਤ ਹੋਵੇ ਨਾ ਜੀ।